ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਵੀਹਵੀਂ ਸਦੀ ਦੇ ਮਹਾਨ ਜਰਨੈਲ ਯੋਧੇ, ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ, ਜਿਨ੍ਹਾਂ ਦਾ ਦੋ ਜੂਨ ਦੋ ਜੂਨ ਨੂੰ ਉਹਨਾਂ ਦੇ ਜਨਮ ਦਿਹਾੜਿਆਂ ਨੂੰ ਸਮਰਪਿਤ ਵਿਸ਼ਾਲ ਜਿਹੜੇ ਉਹਨਾਂ ਦੇ ਨਗਰ ਗੁਰਦੁਆਰਾ ਸੰਤ ਖਾਲਸਾ ਤੇ ਪਿੰਡ ਜਿਹੜਾ ਰੋਡੇ, ਜ਼ਿਲ੍ਹਾ ਮੋਗਾ, ਪੰਜਾਬ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਬਹੁਤ ਲੰਮਾ ਸਮਾਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਜੀ, ਤੇ ਉੱਥੇ ਹੀ ਭਾਈ ਸਵਰਨਜੀਤ ਸਿੰਘ ਜੀ ਸੱਦਾ ਪੱਤਰ ਲੈ ਕੇ ਜਿਹੜੇ ਆਏ ਨੇ, ਤੇ ਬਾਬਾ ਚਰਨਜੀਤ ਸਿੰਘ ਜੀ, ਸਾਰੇ ਮਹਾਂਪੁਰਖ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਮਹਾਂਪੁਰਖ ਜਿਹੜੇ ਹਾਜ਼ਰੀ ਇੱਥੇ ਲਵਾ ਰਹੇ ਨੇ। ਅੱਜ ਸੱਚਖੰਡ ਵਾਸੀ ਜਥੇਦਾਰ ਬੁੱਢਾ ਦਲ ਦੇ ਬਾਬਾ ਚੇਤ ਸਿੰਘ ਜੀ ਤੇ ਬਾਬਾ ਸੰਤਾ ਸਿੰਘ ਜੀ ਮਹਾਂਪੁਰਖ, ਉਹਨਾਂ ਦੀਆਂ ਬਰਸੀ ਜਿਹੜੇ ਦੇ ਜੋੜ ਮੇਲੇ ਅੱਜ ਮਨਾਏ ਗਏ, ਤੇ ਨਾਲ ਹੀ ਜਿਹੜਾ ਅਗਲਾ ਪ੍ਰੋਗਰਾਮ ਦੋ ਜੂਨ ਨੂੰ ਪਿੰਡ ਰੋਡੇ ਮਹਾਨ ਯੋਧੇ ਸੂਰਮੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦੇ ਆਪਾਂ ਜਨਮ ਦਿਹਾੜੇ ਜਿਹੜੇ ਆ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਪ੍ਰੋਗਰਾਮ ਹੈ ਦਸ ਵਜੇ ਤੋਂ ਲੈ ਕੇ ਤਕਰੀਬਨ ਤਿੰਨ ਵਜੇ ਤੱਕ ਜਿਹੜਾ ਬਹੁਤ ਖੁੱਲ੍ਹੇ ਪੰਡਾਲ ਦੇ ਵਿੱਚ ਜਿੱਥੇ ਦੀਵਾਨ ਸਜਣੇ ਨੇ, ਉੱਥੇ ਹੀ ਸਾਰੇ ਸੰਤਾਂ ਮਹਾਂਪੁਰਖਾਂ ਨੇ ਉਹਨਾਂ ਨੂੰ ਜਿਹੜਾ ਆਪਾਂ ਵਧਾਈ ਵੀ ਕਹਿੰਦੇ ਆ, ਪਰ ਜਿਹੜਾ ਸਤਿਕਾਰ ਆਪਾਂ ਜਾ ਕੇ ਉੱਥੇ ਦੇਣਾ ਮਹਾਂਪੁਰਖਾਂ ਨੂੰ। ਤੇ ਆਪਾਂ ਜਿਹੜਾ ਮਹਾਂਪੁਰਖਾਂ ਦੇ ਪਿੰਡ ਪਿੰਡ ਰੋਡੇ ਤੇ ਉਹਨਾਂ ਦੇ ਮਹਾਂਪੁਰਖਾਂ ਦੇ ਜਨਮ ਸਥਾਨ ਤੇ ਵੀ ਦਰਸ਼ਨ ਕਰਨੇ ਨੇ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਸ੍ਰੀ ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਜਥੇਦਾਰੀ ਵਜੋਂ ਸੇਵਾਵਾਂ ਨਿਭਾਈਆਂ ਨੇ, ਤੇ ਉਹ ਵੀ ਇੱਥੇ ਆਏ ਨੇ। ਤੁਹਾਨੂੰ ਵੀ ਸਿੰਘ ਸਾਹਿਬ ਜੀ ਜੀ ਆਇਆਂ ਬਹੁਤ ਬਹੁਤ। ਸਾਰੇ ਹੀ ਆਪਾਂ ਉੱਥੇ ਵੱਧ ਚੜ੍ਹ ਕੇ ਹਾਜ਼ਰੀਆਂ ਵੀ ਲਵਾਉਣੀਆਂ ਨੇ ਤੇ ਦਰਸ਼ਨ ਦਿਦਾਰੇ ਕਰਨੇ ਨੇ। ਉੱਥੇ ਹੀ ਮੈਂ ਸ਼੍ਰੋਮਣੀ ਪੰਥ ਅਕਾਲੀ Budhadal Panjwan Takht ਵੱਲੋਂ ਆਏ ਹੋਏ ਸਾਰੇ ਸੰਤਾਂ ਮਹਾਂਪੁਰਖਾਂ ਦਾ, ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ, ਬਾਬਾ ਵਸੰਤ ਸਿੰਘ ਜੀ ਜਿਹੜੇ ਸਾਡੇ ਸਾਰੇ ਦਲਾਂ ਪੰਥਾਂ ਦੇ ਸਤਿਕਾਰਯੋਗ ਬਜ਼ੁਰਗ ਤੇ ਮੇਰੇ ਵੱਡੇ ਭਾਈ ਸਾਹਿਬ ਸਾਰੇ, ਬਾਬਾ ਆਪਣੇ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਤੇ ਬਾਬਾ ਜਿਹੜੇ ਆ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਤਰਨਾ ਦਲ, ਤੇ ਉੱਥੇ ਹੀ ਬਾਬਾ ਆਪਣੇ ਸਤਨਾਮ ਸਿੰਘ ਜੀ ਤੇ ਤਰਨਾ ਦਲ, ਸਾਰੇ ਮਹਾਂਪੁਰਖ ਹੋਰ ਵੀ ਬਹੁਤ ਸਾਰੇ। ਤੇ ਅੱਜ ਜਿਹੜਾ ਆਪਣੇ ਬਾਬਾ ਆਪਣੇ ਤਰਸੇਮ ਸਿੰਘ ਜੀ ਮੋਰਾਂ ਵਾਲੀ ਜੀ, ਉਹਨਾਂ ਦੇ ਨਾਲ ਬਾਬਾ ਜੀ ਸੋਭਾ ਸਿੰਘ ਜੀ, ਜਿਨ੍ਹਾਂ ਨੇ ਜਿਹੜਾ ਜੰਗੀ ਉਹ ਆਪਣੇ ਜਿਹੜਾ ਉਹ ਸਾਇਰਨ ਜਿਹੜਾ ਵਜਾ ਕੇ ਸੰਗਤਾਂ ਨੂੰ ਦਰਸ਼ਨ ਕਰਵਾਏ।
ਉੱਥੇ ਹੀ ਦਲ ਪੰਥ ਦੇ ਮਹਾਨ ਜਿਹੜੇ ਸਾਡੇ ਆਪਣੇ ਭੁਝੰਗੀ ਸਿੰਘ ਨੇ ਯੋਧੇ ਭਾਈ ਸਤ ਸੁਖਵੀਰ ਸਿੰਘ ਜੀ, ਤੇ ਉਹਨਾਂ ਨੇ ਵੀ ਕਵੀਸ਼ਰੀ ਜਥੇ ਰਾਹੀਂ ਜਿਹੜਾ ਸਾਰੇ ਸੰਗਤਾਂ ਨੂੰ ਇਤਿਹਾਸ ਸੁਣਾ ਕੇ ਨਿਹਾਲ ਕੀਤਾ।
ਸਤਵੀਰ
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਹੈ ਸਾਰਿਆਂ ਨੇ ਆਪਾਂ ਦੋ ਜੂਨ ਨੂੰ ਪਿੰਡ ਰੋਡੇ ਸੰਤ ਬਾਬਾ ਜਰਨੈਲ ਸਿੰਘ ਜੀ ਹੋਰਾਂ ਦੇ ਜਨਮ ਦਿਹਾੜੇ ਮਨਾਉਣ ਵਾਸਤੇ ਪਹੁੰਚਣਾ ਹੈ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਭਾਵੇ।